ਸ਼ਾਮ ਢਲਣ ਲੱਗੀ ਤੇ ਮਨ ਫੇਰ ਬੇਚੈਨ ਤੇ ਲਾਚਾਰੀ ਭਰੀਆਂ ਅੱਖਾਂ ਨਾਲ ਇੱਧਰ-ਉੱਧਰ ਨੂੰ ਦੇਖਣ ਲੱਗਾ। ਮੈਂ ਫੇਰ ਉਸੇ ਉਡੀਕ ਵਿੱਚ ਸੀ ਕਿ ਸ਼ਾਇਦ ਅੱਜ ਕੋਈ ਆਵੇਗਾ ਰੋਟੀ ਲੈ ਕੇ ਜਾਂ ਕੁਝ ਖਾਣ ਲਈ ਲੈ ਕੇ ਤੇ ਇਹਨਾਂ ਭੁੱਖੇ ਢਿੱਡਾਂ ਦੀ ਭੁੱਖ ਪਿਆਸ ਬੁਝ ਜਾਵੇ ਅੱਜ, ਤੇ ਸ਼ਾਇਦ ਰੱਜ ਕੇ ਰੋਟੀ ਖਾ ਨੀਂਦ ਆ ਜਾਵੇ। ਪਰ ਵਕਤ ਗੁਜ਼ਰਦਾ-ਗੁਜ਼ਰਦਾ ਹਨੇਰਾ ਹੋ ਗਿਆ ਸੀ। ਅੱਜ ਵੀ ਉਹੀ ਹਾਲਾਤ ਖ਼ਿਆਲ ਵਿੱਚ ਸਤਾ ਰਹੇ ਸਨ। ਅੱਜ ਫੇਰ ਮੈਂ ਆਪਣੇ ਨਿੱਕੇ-ਨਿੱਕੇ ਭੈਣ-ਭਰਾਵਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਲਈ ਉਹਨਾਂ ਅੱਗੇ ਬੁੱਤ ਬਣਨਾ ਖੜ੍ਹਨਾ ਸੀ। ਮੈਂ ਸ਼ਹਿਰ ਤੋਂ ਕਾਫ਼ੀ ਲੰਬੇ ਪੈਂਡਿਆਂ 'ਤੇ ਆਪਣੇ ਨਿੱਕੇ ਜਿਹੇ ਘਰ ਵਿੱਚ ਪਥਰੀਲੇ ਤੇ ਬੰਜਰ ਜਿਹੀ ਜ਼ਮੀਨ 'ਤੇ ਬੈਠੀ ਸੀ ਤੇ ਸੁਪਨਿਆਂ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾ ਕੇ ਆਪਣਾ ਅਤੇ ਆਪਣੇ ਭੈਣ-ਭਰਾਵਾਂ ਦਾ ਢਿੱਡ ਭਰ ਰਹੀ ਸੀ। ਕੀ ਇਹ ਵੀ ਸੱਚ ਹੋਊਗਾ ਕਿਸੇ ਦਿਨ, ਇਹ ਵੀ ਸੋਚ ਰਹੀ ਸੀ। ਉਦੋਂ ਹੀ ਮੇਰੀ ਨਿੱਕੀ ਜਿਹੀ ਭੈਣ ਗੁੱਡੋ ਨੇ ਪੁੱਛਿਆ, "ਭੈਣ, ਅੱਜ ਵੀ ਰੋਟੀ ਨਹੀਂ ਮਿਲਣੀ ਆਪਾਂ ਨੂੰ, ਅੱਜ ਵੀ ਪਾਣੀ ਹੀ ਪੀ ਕੇ ਪੈਣਾ ਪਊਗਾ ਲੱਗਦਾ।" ਤੇ ਨਾਲ ਦੀ ਨਾਲ ਦੂਸਰੇ ਪਾਸਿਓਂ ਨਿੱਕੇ ਵੀਰ ਪੀਹੂ ਨੇ ਉਸਨੂੰ ਜਵਾਬ ਦਿੰਦਿਆਂ ਕਿਹਾ, "ਲੱਗਦਾ ਤਾਂ ਇਹੀ ਹੈ ਗੁੱਡੋ ਭੈਣ, ਹੁਣ ਤਾਂ ਹਨੇਰਾ ਵੀ ਹੋ ਗਿਆ ਪਰ ਕੋਈ ਨਹੀਂ ਆਇਆ ਰੋਜ਼ ਦੀ ਤਰ੍ਹਾਂ।" ਉੱਧਰੋਂ ਨੀਲਮ ਤੇ ਨਿਸ਼ਾ ਵੀ ਕਹਿਣ ਲੱਗੀਆਂ, "ਭੈਣ, ਲੱਗਦਾ ਉਹ ਵੀ ਫੋਟੋ ਖਿੱਚ ਕੇ ਲੈ ਗਿਆ ਜੋ ਉਹ ਵੱਡੇ ਜਿਹੇ ਕੈਮਰੇ ਵਾਲਾ ਅੰਕਲ ਆਇਆ ਸੀ, ਉਹ ਵੀ ਨਹੀਂ ਮੁੜਿਆ ਮੁੜ ਕੇ।" ਗੁੱਡੋ ਕਹਿੰਦੀ, "ਉਹ ਤਾਂ ਕਦੇ ਮੇਰੀ ਬਾਂਹ ਫੜ ਕੇ ਮੇਰੇ ਮੱਥੇ 'ਤੇ ਰੱਖ ਮੈਨੂੰ ਕਹਿੰਦਾ ਕਿ ਥੋੜ੍ਹਾ ਰੋ ਕੇ ਅੱਖਾਂ ਵਿੱਚ ਪਾਣੀ ਲਿਆ, ਕਦੇ ਕਹਿੰਦਾ ਹੱਥ ਨੂੰ ਅੱਡ ਕੇ ਰੋ, ਕਦੇ ਕੁਝ ਤੇ ਕਦੇ ਕੁਝ, ਫੇਰ ਹੀ ਵਧੀਆ ਫੋਟੋ ਆਊ। ਲੱਗਦਾ ਉਹ ਵੀ ਆਪਾਂ ਨੂੰ ਰੋਟੀ ਦਾ ਲਾਲਚ ਦੇ ਕੇ ਫੋਟੋਆਂ ਖਿੱਚ ਕੇ ਲੈ ਗਿਆ।" ਮੈਂ ਕਿਹਾ, "ਹਾਂ, ਲੱਗਦਾ ਤਾਂ ਮੈਨੂੰ ਵੀ ਇਹੀ ਐ ਨਿੱਕੀਏ, ਉਹ ਆਪਣੀਆਂ ਨਹੀਂ, ਆਪਣੀ ਗਰੀਬੀ ਦੀਆਂ ਫੋਟੋਆਂ ਖਿੱਚ ਕੇ ਲੈ ਗਿਆ ਏ। ਉਹ ਕਿਸੇ ਚੰਗੀ ਜਗ੍ਹਾ 'ਤੇ ਵੱਡੇ-ਵੱਡੇ ਅਮੀਰਾਂ ਦੀਆਂ ਪਾਰਟੀਆਂ ਵਿੱਚ ਪ੍ਰਦਰਸ਼ਨੀ ਲਾ ਕੇ ਵਾਹ-ਵਾਹ ਖੱਟ ਰਿਹਾ ਹੋਊ ਤੇ ਉਹਨਾਂ ਫੋਟੋਆਂ ਦੀ ਬੋਲੀ ਲਾ ਚੰਗੇ ਪੈਸੇ ਕਮਾ ਰਿਹਾ ਹੋਊ।" ਤਾਂ ਪੀਹੂ ਨੇ ਢਿੱਡ 'ਤੇ ਹੱਥ ਰੱਖਦਿਆਂ ਵਿਲਕਦੇ ਜਿਹੇ ਬੋਲ ਰਾਹੀਂ ਕਿਹਾ ਕਿ ਉਹ ਬੋਲੀ ਫੋਟੋ ਦੀ ਨਹੀਂ ਭੈਣ, ਸਾਡੀ ਗਰੀਬੀ ਦੀ ਐ। ਨਾਲੇ ਸਾਡੇ ਜੇ ਢਿੱਡ ਭਰੇ ਹੋਣਗੇ ਤਾਂ ਢਿੱਡ ਵਿਚਲੀਆਂ ਹੱਡੀਆਂ ਕਿਵੇਂ ਦਿਖਣਗੀਆਂ, ਕਿਵੇਂ ਸਾਡੇ ਮੂੰਹਾਂ 'ਤੇ ਇਹ ਭੁੱਖ ਦੀ ਬੇਵੱਸੀ ਝਲਕੂਗੀ, ਕਿਵੇਂ ਸਾਡੀਆਂ ਅੱਖਾਂ ਵਿੱਚ ਆਪਣੀ ਗਰੀਬੀ ਦਾ ਮਜ਼ਾਕ ਬਣਨ 'ਤੇ ਪਾਣੀ ਆਊ। ਸਾਡੇ ਭੁੱਖੇ ਢਿੱਡ ਦੀਆਂ ਤਸਵੀਰਾਂ ਰੱਜੇ ਹੋਏ ਲੋਕ ਆਪਣੀਆਂ ਕੋਠੀਆਂ ਵਿੱਚ ਲਗਾਉਂਦੇ ਤਾਂ ਸ਼ੌਕ ਨਾਲ ਨੇ, ਪਰ ਇਹਨਾਂ ਭੁੱਖੇ ਢਿੱਡਾਂ ਦੀ ਪੀੜ ਕਦੇ ਮਹਿਸੂਸ ਨਹੀਂ ਕਰਦੇ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।